ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਜੋ ਅੱਜ ਨਗਰ ਕੀਰਤਨ ਗੁਰੂ ਸਾਹਿਬ ਦਾ ਆ ਰਿਹਾ, ਕਿਸ ਸੰਬੰਧ ਚ ਜੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਗਰ ਮੱਤੇਵਾਲ ਦੇ ਅੰਦਰ ਇਹ ਜੋ ਨਗਰ ਕੀਰਤਨ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਮਨਾਇਆ ਜਾ ਰਿਹਾ ਹੈ, ਜੋ ਚਮਕੌਰ ਦੀ ਗੜ੍ਹੀ ਦੇ ਵਿੱਚ ਸਿੰਘ ਸਾਹਿਬ ਬਾਬਾ ਜੀ ਬਾਬਾ ਜੀਵਨ ਸਿੰਘ ਸਾਹਿਬ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਨਗਰ ਕੀਰਤਨ ਹੈ ਨਗਰ ਮੱਤੇਵਾਲ ਦੇ ਅੰਦਰ ਸਜਾਇਆ ਜਾ ਰਿਹਾ ਹੈ। ਔਰ ਇਹ ਸ਼ਹੀਦਾਂ ਸਿੰਘਾਂ ਨੇ ਜਿਹੜੀ ਕੁਰਬਾਨੀ ਦਿੱਤੀ ਚਮਕੌਰ ਦੀ ਗੜ੍ਹੀ ਦੇ ਵਿੱਚ, ਚਾਲੀ ਸਿੰਘ ਜਿਹੜੇ ਹਨ, ਸਵਾ ਲੱਖ ਸੇ ਇੱਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ ਦੇ ਮਹਾਨ ਵਾਕ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਉਹ ਚਮਕੌਰ ਦੀ ਕੱਚੀ ਗੜ੍ਹੀ ਦੇ ਅੰਦਰ ਜਿਹੜੇ ਹਨ ਪੂਰੇ ਕੀਤੇ ਹਨ ਮਹਾਰਾਜ ਜੀ ਨੇ। ਉੱਥੇ ਚਾਲੀ ਸਿੰਘ ਜਿਹੜੇ ਹਨ ਸ਼ਹੀਦ ਹੋਏ ਹਨ, ਜਿਨ੍ਹਾਂ ਵਿੱਚੋਂ ਬਾਬਾ ਜੀਵਨ ਸਿੰਘ ਸਾਹਿਬ ਜੀ ਨਾਗਣੀ ਔਰ ਬਾਗਣੀ ਬੰਦੂਕ ਲੈ ਕਰਕੇ ਉੱਥੇ ਕਿਲ੍ਹੇ ਦੇ ਅੰਦਰ ਆਪਣਾ ਮੁਕਾਬਲਾ ਜਿਹੜਾ ਹੈ ਕੀਤਾ ਹੈ ਦੁਸ਼ਮਣ ਫੌਜਾਂ ਦੇ ਨਾਲ। ਔਰ ਬਾਬਾ ਜੀ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਆਪਣੀ ਨਿਜ ਕਲਗੀ ਸਿਰ ਦਈ ਸਜਾਏ, ਦਈ ਪ੍ਰਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗਲੀ ਗੁਰੂ ਗੋਬਿੰਦ ਸਿੰਘ ਜਾਏ ਦੇ ਮਹਾਨ ਵਾਕਾਂ ਅਨੁਸਾਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੜ੍ਹੀ ਨੂੰ ਛੱਡ ਕਰਕੇ ਤੇ ਉੱਥੋਂ ਗਾੜੀ ਮਾਛੀਵਾੜੇ ਦੇ ਜੰਗਲਾਂ ਨੂੰ ਗਏ ਹੋਏ ਮਹਾਰਾਜ ਜੀ ਗੜ੍ਹੀ ਨੂੰ ਛੱਡ ਕਰਕੇ, ਤੇ ਬਾਬਾ ਜੀਵਨ ਸਿੰਘ ਸਾਹਿਬ ਜੀ ਨੇ ਆਪਣੀ ਸੁੰਦਰ ਪੋਸ਼ਾਕ ਜਿਹੜੀ ਹੈ ਪੀਰੀ ਦੀ, ਵਾਹਿਗੁਰੂ, ਜਿਹੜੀ ਮੀਰੀ ਦੀ ਨਿਸ਼ਾਨੀ ਹੈ, ਮੀਰੀ ਔਰ ਪੀਰੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਇਹ ਸਿਧਾਂਤ ਹੈ, ਜਿਹੜੇ ਸ਼ਸਤਰ ਬਸਤਰ ਹਨ, ਤੇ ਜਿਹੜੀ ਆਪਣੀ ਮੀਰੀ ਦੀ ਗੱਦੀ ਹੈ ਉਹ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਬਖਸ਼ ਕਰਕੇ ਤੇ ਗਲੀ ਨੂੰ ਛੱਡ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਅੱਗੇ ਨਾਂਦੇੜ ਸਾਹਿਬ ਜੀ ਜਿਹੜਾ ਇਤਿਹਾਸ ਹੈ ਸਾਰਾ ਆਪ ਸਿੱਖ ਸੰਗਤਾਂ ਜਾਣਦੀਆਂ ਹੋ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ ਨਿਹਾਲ ਜਾਵੇ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।